ਪਿਛਲੇ ਕੱਲ੍ਹ ਤੋਂ ਰੁਕ-ਰੁਕ ਕੇ ਪੈ ਰਹੇ ਮੀਂਹ ਨੇ ਫਗਵਾੜਾ ਸ਼ਹਿਰ ਦੀ ਹਾਲਤ ਬਦ ਤੋਂ ਬਦਤਰ ਕਰ ਦਿੱਤੀ ਹੈ। ਪੂਰੇ ਸ਼ਹਿਰ ਦੇ ਅੰਦਰ ਜਲ-ਥਲ ਹੋ ਚੁੱਕਿਆ ਹੈ ਤੇ ਮੁੱਖ ਬਾਜ਼ਾਰਾਂ ਤੋਂ ਲੈ ਕੇ ਰਿਹਾਇਸ਼ੀ ਇਲਾਕਿਆਂ ਤੱਕ ਹਰ ਜਗ੍ਹਾ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਜਿੱਥੇ ਸ਼ਹਿਰ ਦੀ ਨਿਕਾਸ ਪ੍ਰਣਾਲੀ ਫੇਲ ਸਾਬਤ ਹੋ ਚੁੱਕੀ ਹੈ, ਸੜਕਾਂ ਤਲਾਬ 'ਚ ਬਦਲ ਚੁੱਕੀਆਂ ਨੇ ਤੇ ਦੁਕਾਨਦਾਰ ਤੇ ਰਾਹਗੀਰਾਂ ਨੂੰ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਾਜ਼ਾਰਾਂ ਦੇ ਵਿੱਚ ਖੜੇ ਦੁਕਾਨਦਾਰਾਂ ਨੇ ਗੁੱਸੇ ਤੇ ਦੁੱਖ ਦਾ ਇਜ਼ਹਾਰ ਕਰਦਿਆਂ ਕਿਹਾ ਕਿ ਇਹ ਦ੍ਰਿਸ਼ ਹਰ ਸਾਲ ਵਾਂਗ ਇੰਜ ਹੀ ਹੁੰਦਾ ਹੈ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਬਚਪਨ ਤੋਂ ਬੁੱਢੇ ਹੋ ਗਏ ਹਾਂ, ਬਜ਼ੁਰਗ ਹੋ ਗਏ ਹਾਂ, ਪਰ ਸ਼ਹਿਰ ਦੇ ਵਿੱਚ ਪਾਣੀ ਭਰਨ ਦੀ ਸਮੱਸਿਆ ਦਾ ਹੱਲ ਨਹੀਂ ਹੋਇਆ। ਉਹਨਾਂ ਦੱਸਿਆ ਕਿ ਕਈ ਸਰਕਾਰਾਂ ਆਈਆਂ, ਕਈ ਵਾਅਦੇ ਹੋਏ, ਪਰ ਹਰ ਵਾਰ ਸਿਰਫ ਭਰੋਸੇ ਹੀ ਮਿਲੇ ਨੇ, ਹੱਲ ਨਹੀਂ ਮਿਲਿਆ। ਹਰ ਮੀਂਹ ਦੇ ਨਾਲ ਦੁਕਾਨਾਂ ਦੇ ਅੰਦਰ ਪਾਣੀ ਦਾਖਲ ਹੋ ਜਾਂਦਾ ਹੈ, ਸਮਾਨ ਖਰਾਬ ਹੁੰਦਾ ਹੈ ਤੇ ਗ੍ਰਾਹਕ ਆਉਣਾ ਛੱਡ ਜਾਂਦੇ ਨੇ। ਰਾਹਗੀਰਾਂ ਦਾ ਕਹਿਣਾ ਹੈ ਕਿ ਸ਼ਹਿਰ ਦੀਆਂ ਸੜਕਾਂ ਪਾਣੀ ਦੇ ਕਾਰਨ ਜਲਥਲ ਹੋ ਚੁੱਕੀਆਂ ਨੇ, ਜਿੱਥੇ ਚੱਲਣਾ ਤਾਂ ਦੂਰ ਦੀ ਗੱਲ ਹੈ, ਵਾਹਨਾਂ ਚਲਾਉਣ ਵੀ ਖਤਰੇ ਤੋਂ ਖਾਲੀ ਨਹੀਂ ਹੈ। ਤੇ ਸ਼ਹਿਰ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਜੇ ਨਗਰ ਨਿਗਮ ਤੇ ਸਰਕਾਰ ਨੇ ਹੁਣ ਇਸ ਸਮੱਸਿਆ ਤੇ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਹੋਰ ਵਿਗੜ ਸਕਦੇ ਨੇ। ਲੋਕਾਂ ਨੇ ਪ੍ਰਸ਼ਾਸਨ ਤੋਂ ਤੁਰੰਤ ਕਦਮ ਚੁੱਕਣ ਦੀ ਮੰਗ ਕੀਤੀ ਹੈ ਤਾਂ ਜੋ ਫਗਵਾੜਾ ਸ਼ਹਿਰ ਨੂੰ ਹਰ ਸਾਲ ਦੀ ਇਸ ਦੁਹਰਾਈ ਜਾਣ ਵਾਲੀ ਪੀੜ ਤੋਂ ਮੁਕਤੀ ਮਿਲ ਸਕੇ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਅਸੀਂ ਅਸੀਂ ਜਾਣੀ ਕਿ ਸਾਰੀਆਂ ਸਰਕਾਰਾਂ ਤੋਂ, ਸਾਰੀਆਂ ਮਿਊਨਿਸਪਲ ਕੌਂਸਲ ਸੀ, ਮਿਊਨਿਸਪਲ ਕਾਰਪੋਰੇਸ਼ਨ ਬਣ ਗਈ ਤੇ ਅਸੀਂ ਬੱਚਿਆਂ ਤੋਂ ਜਵਾਨ ਹੋ ਗਏ ਇਹ ਸੁਣਦੇ ਸੁਣਦੇ ਵੀ ਗਊਸ਼ਾਲਾ ਰੋਡ ਦੇ ਪਾਣੀ ਦੇ ਨਿਕਾਸ ਦਾ ਪ੍ਰਬੰਧ ਕੀਤਾ ਜਾਊਗਾ, ਪਰ ਇਹ ਜਿੰਨੀਆਂ ਵੀ ਗੱਲਾਂ ਸਾਰੀਆਂ ਹਵਾ ਹਵਾਈ ਹੈ। ਹੁਣ ਇਸ ਵੇਲੇ ਦੇਖੋ ਗਊਸ਼ਾਲਾ ਰੋਡ ਤੇ ਕਿੰਨਾ ਪਾਣੀ ਖੜਾ, ਮੀਂਹ ਕੁਛ ਵੀ ਨਹੀਂ ਪਿਆ। ਹਰ ਜਿਹੜਾ ਵੀ ਕਮਿਸ਼ਨਰ ਆਉਂਦਾ ਜਾਂ ਜਿਹੜਾ ਵੀ ਸੈਂਟਰੀ ਇੰਸਪੈਕਟਰ ਆਉਂਦਾ, ਉਹ ਹਰ ਵਾਰੀ ਦਾਅਵੇ ਕਰਦਾ ਵੀ ਇਸ ਵਾਰ ਪਾਣੀ ਨਹੀਂ ਆਊਗਾ। ਤੇ ਮੈਂ ਕਾਰਪੋਰੇਸ਼ਨ ਨੂੰ ਬੇਨਤੀ ਕਰਦਾ ਵੀ ਇਸ ਪ੍ਰੋਬਲਮ ਦਾ ਕੋਈ ਢੁਕਵਾਂ ਪ੍ਰਬੰਧ ਹੋਣਾ ਚਾਹੀਦਾ ਤਾਂ ਕਿ ਸਾਡੀ ਜਿਹੜੀ ਜਨਤਾ ਉਹ ਪਰੇਸ਼ਾਨ ਨਾ ਹੋਵੇ।